ਮੈਂ ਇਹ ਨਹੀਂ ਕਹਿ ਸਕਦਾ ਵੀ ਮੈਨੂੰ ਸਜਿਆ ਸਜਾਇਆ ਮੇਰਾ ਸ਼ਹਿਰ ਬਹੁਤ ਵਧੀਆ ਮਿਲਿਆ। ਮੇਰੇ ਸ਼ਹਿਰ 'ਚ ਸੀਵਰੇਜ ਦੀ ਸਮੱਸਿਆ ਵੀ ਹੈ, ਮੇਰੇ ਸ਼ਹਿਰ ਦੇ ਵਿੱਚ ਸੜਕਾਂ, ਗਲੀਆਂ, ਨਾਲੀਆਂ ਦੀ ਸਮੱਸਿਆ ਵੀ ਹੈ, ਮੇਰੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਵੀ ਸਮੱਸਿਆ ਸੀ। ਜ਼ੀਰੋ ਤੋਂ ਸੀ, ਇੱਕ ਪੈਸੇ ਵੀ ਮਾਈਂਡ ਦੇ ਵਿੱਚ ਨਹੀਂ ਆ ਮੈਂ ਮੰਤਰੀ।
ਬਟਾਲਾ ਤੋਂ ਵਿਧਾਇਕ ਅਮਨਸ਼ੇਰ ਸਿੰਘ Sherry ਕਲਸੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸ਼ੈਰੀ ਜੀ, ਪਹਿਲਾਂ ਤਾਂ ਤੁਹਾਡੇ ਹਲਕੇ ਦਾ ਹਾਲ ਜਾਣ ਲੈਂਦੇ, ਕੀ ਹਾਲ ਹੈ?
ਧੰਨਵਾਦ ਜੀ ਤੁਹਾਡਾ। ਮੇਰੇ ਹਲਕੇ ਦਾ ਮੈਂ ਕਹਿ ਸਕਦਾ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਮੇਰਾ ਹਲਕਾ ਜੀ, ਔਰ ਪ੍ਰਮਾਤਮਾ ਦੀ ਕਿਰਪਾ ਨਾਲ ਵਧੀਆ ਉੱਥੇ ਡਿਵੈਲਪਮੈਂਟ ਦਾ ਆਪਾਂ ਜ਼ੋਰ ਦੇ ਰਹੇ ਹਾਂ, ਔਰ ਵਧੀਆ ਸੜਕਾਂ, ਵਧੀਆ ਚੌਂਕ, ਜਿਹੜੇ ਲੰਮੇ ਸਮੇਂ ਤੋਂ ਪਿਛੜਿਆ ਸੀ ਏਰੀਆ ਸਾਡਾ, ਜਿਹਨੂੰ ਪਿਛੜਿਆ ਹਲਕਾ ਵੀ ਆਪਾਂ ਕਹਿ ਸਕਦੇ ਸਾਂ ਵੀ ਬਟਾਲਾ ਪਛੜ ਗਿਆ ਜੀ, ਉਹਨੂੰ ਨਵੇਂ ਰਸਤੇ ਨਾਲ ਸਿਰਜ ਕੇ ਉਹਨੂੰ ਅਪ ਲੈ ਕੇ ਆ ਰਹੇ ਹਾਂ।
ਤੁਸੀਂ ਡਿਵੈਲਪਮੈਂਟ ਦੀ ਗੱਲ ਕਰ ਰਹੇ ਹੋ, ਕਿਉਂਕਿ ਬੀਤੇ ਦਿਨਾਂ 'ਚ ਜਦੋਂ ਸਾਡੀ ਟੀਮ ਜਿਹੜੀ ਉੱਥੇ ਪਹੁੰਚੀ ਸੀ ਬਟਾਲਾ ਦੇ ਵਿੱਚ, ਜਦੋਂ ਸ਼੍ਰੀ ਗੁਰੂ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦਾ ਪੁਰਬ ਸੀਗਾ, ਸੋ ਕਿਤੇ ਨਾ ਕਿਤੇ ਹਾਲੇ ਲੱਗਦਾ ਹੈ ਕਿ ਕੰਮ ਹੋਰ ਹੋਣ ਵਾਲਾ ਹੈ, ਭਾਵੇਂ ਪਿਛਲੀਆਂ ਸਰਕਾਰਾਂ ਤੇ ਤੁਸੀਂ ਮੜੀ ਜਾਓ, ਲੇਕਿਨ ਹੁਣ ਤੁਹਾਨੂੰ ਵੀ 2.5 ਸਾਲ ਹੋ ਗਏ ਨੇ। ਸੋ ਉਹ ਤੁਹਾਨੂੰ ਕੀ ਲੱਗਦਾ, ਕਿਉਂਕਿ ਹਾਲੇ ਸੜਕਾਂ ਨਾਲਿਆਂ ਦੀ ਗੱਲ ਨਾ ਕਰਕੇ ਜੇਕਰ ਅਸੀਂ ਕਹੀਏ ਕਿ ਉਹਨਾਂ ਨੂੰ ਬੇਸਿਕ ਚੀਜ਼ ਮੰਨਦੇ, ਲੇਕਿਨ ਹਾਲੇ ਉੱਥੇ ਵੀ ਕੰਮ ਕਰਨ ਦੀ ਲੋੜ ਲੱਗ ਰਹੀ ਹੈ।
ਹਾਂ, ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਪਿਛਲੇ ਨੇ ਕੁਝ ਕੀਤਾ ਹੁੰਦਾ, ਜੇ ਥੋੜਾ ਬਹੁਤਾ ਕੰਮ ਹੁੰਦਾ ਤਾਂ ਉਹਨੂੰ ਬਹੁਤ ਛੇਤੀ ਨਿਪਟਾ ਲੈਣਾ ਸੀ ਆਪਾਂ।
ਹੂੰ
ਹਰ ਪਾਸੇ ਹਰ ਨੁੱਕਰ ਤੇ ਕੰਮ ਹੋਣ ਵਾਲਾ।
ਹੂੰ
ਮੈਂ ਕਹਿ ਸਕਦਾ ਸਭ ਤੋਂ ਪਹਿਲਾਂ ਮੇਰੇ ਸ਼ਹਿਰ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਸੀ ਜਿਹੜੀ ਟ੍ਰੈਫਿਕ ਦੀ।
ਹੂੰ
ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਸੀ ਕਿਉਂਕਿ ਸੜਕਾਂ ਛੋਟੀਆਂ ਸੀ।
ਹੂੰ
ਸਰਕਾਰਾਂ ਆਉਂਦੀਆਂ ਰਹੀਆਂ, ਸੜਕਾਂ ਬਣਦੀਆਂ ਰਹੀਆਂ। ਹੁਣ ਆਪਾਂ ਨਵੀਂ ਚੇਂਜ ਕੀਤਾ, ਸੜਕਾਂ ਤੇ ਬਣਦੀਆਂ ਰਹੀਆਂ, ਸੜਕਾਂ ਦੀ ਚੌੜਾਈ ਵਧਾਈ, ਚੌਂਕਾਂ ਦੇ ਵਿੱਚ ਜਾਮ ਰਹਿਣਾ, ਉਹ ਨਵੀਂ ਪਿਰਤ ਪਾਈ ਵੀ ਚੌਂਕ ਜਿਹੜੇ ਨੇ ਇਹਨਾਂ ਨੂੰ ਖੁੱਲੇ ਕਰੀਏ, ਚੌਂਕਾਂ ਨੂੰ ਸੁੰਦਰੀਕਰਨ ਦੇ ਵਿੱਚ ਲੈ ਕੇ ਆਈਏ।
ਹੂੰ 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 ਹੂੰ
ਕਿਉਂਕਿ ਦੇਖੋ, ਜੇ ਸਾਡਾ ਸ਼ਹਿਰ ਸੋਹਣਾ ਹੋਊਗਾ, ਸਾਡਾ ਹਲਕਾ ਵਧੀਆ ਲੱਗੂਗਾ, ਸੋਹਣਾ ਲੱਗੂਗਾ, ਤਾਂ ਹੀ ਲੋਕ ਉੱਥੇ ਡਿਵੈਲਪਮੈਂਟ ਦੀ ਇੱਕ ਆਸ ਰੱਖਦੇ ਨੇ।
ਹੂੰ
ਜੇ ਕੋਈ ਅੱਛਾ ਬਿਜ਼ਨਸਮੈਨ ਆਊਗਾ, ਉਹ ਸ਼ਹਿਰ ਦੀ ਫੈਸਿਲਿਟੀ ਵੇਖਦਾ ਮੈਨੂੰ ਕੀ ਕੀ ਹੈ।
ਹੂੰ
ਜੇ ਕਿਸੇ ਨੇ ਰੈਜ਼ੀਡੈਂਸ ਏਰੀਆ ਲੈਣਾ, ਉਹਨੇ ਪਹਿਲਾਂ ਇਹ ਵੇਖਣਾ ਵੀ ਮੇਰਾ ਹਸਪੀਟਲ ਮੈਨੂੰ ਲਾਗੋਂ ਕਿੱਥੋਂ ਪਊਗਾ, ਸਕੂਲ ਕਿੱਥੋਂ ਪਊਗਾ, ਮੈਨੂੰ ਫੈਸਿਲਿਟੀ ਵਾਈਜ਼ ਕੀ ਰਵਾਂਗੇ। ਸਭ ਤੋਂ ਪਹਿਲਾਂ ਬੇਸਿਕ ਜਿਹੜੀ ਨੀਡ ਆ, ਕਿਉਂਕਿ ਮੈਂ ਜ਼ੀਰੋ ਤੋਂ ਕੰਮ ਸ਼ੁਰੂ ਕੀਤਾ। ਮੈਂ ਇਹ ਨਹੀਂ ਕਹਿ ਸਕਦਾ ਵੀ ਮੈਨੂੰ ਸਜਿਆ ਸਜਾਇਆ ਮੇਰਾ ਸ਼ਹਿਰ ਬਹੁਤ ਵਧੀਆ ਮਿਲਿਆ। ਮੇਰੇ ਸ਼ਹਿਰ 'ਚ ਸੀਵਰੇਜ ਦੀ ਸਮੱਸਿਆ ਵੀ ਹੈ, ਮੇਰੇ ਸ਼ਹਿਰ ਦੇ ਵਿੱਚ ਸੜਕਾਂ, ਗਲੀਆਂ, ਨਾਲੀਆਂ ਦੀ ਸਮੱਸਿਆ ਵੀ ਹੈ, ਮੇਰੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਵੀ ਸਮੱਸਿਆ ਸੀ। ਜ਼ੀਰੋ ਤੋਂ ਸੀ। ਪਰ ਮੈਨੂੰ ਇੰਨਾ ਪਤਾ, ਮੈਂ ਦੋਵਾਂ ਢਾਈਆਂ ਸਾਲਾਂ ਦੇ ਵਿੱਚ ਜੋ ਮੈਂ ਕਰ ਸਕਦਾ ਆਪਣੇ ਵੱਲੋਂ ਰਾਤ ਦਿਨ ਮਿਹਨਤ ਕਰਕੇ ਮੈਂ ਉਹ ਕੰਮ ਕੀਤਾ, ਔਰ ਉਹਦੇ ਵਿੱਚ ਲੋਕਾਂ ਦੇ ਵਿੱਚ ਵੀ ਇੱਕ ਅਲੱਗ ਪ੍ਰਭਾਵ ਹੈ ਵੀ ਵਾਕਿਆ ਹੀ ਲੜਕਾ ਮਿਹਨਤ ਕਰਦਾ।
ਸ਼ੈਰੀ ਜੀ, ਸਿੱਖ ਇਤਿਹਾਸ ਦੇ ਬਾਰੇ ਦੇਖਿਆ ਜਾਏ ਤਾਂ ਬਟਾਲਾ ਸ਼ਹਿਰ ਦਾ ਇੱਕ ਆਪਣਾ ਅਨਿੱਖੜਵਾਂ ਇਤਿਹਾਸ ਹੈ।
ਬਿਲਕੁਲ।
ਸੋ ਤੁਸੀਂ ਸੋਚਦੇ ਹੋ ਕਿ ਕਿਉਂਕਿ ਕਹਿ ਸਕਦੇ ਕਿ ਚਰਨ ਛੋਹ ਪ੍ਰਾਪਤ ਹੈ ਪਹਿਲੀ ਪਾਤਸ਼ਾਹੀ ਦੀ, ਸੋ ਉਸ ਨੂੰ ਇੱਕ ਟੂਰਿਸਟ ਦੇ ਤੌਰ ਤੇ ਵੀ, ਕਿਉਂਕਿ ਉੱਥੇ ਵੱਡਾ ਇਤਿਹਾਸ ਹੈ ਸਿੱਖਾਂ ਨਾਲ ਸੰਬੰਧਿਤ, ਕੀ ਭਵਿੱਖ ਦੇ ਵਿੱਚ ਕੋਈ ਅਜਿਹਾ ਪ੍ਰੋਜੈਕਟ ਜਾਂ ਕੁਝ ਹੋ ਸਕਦਾ ਹੈ ਗੁਰਦੁਆਰਿਆਂ ਨੂੰ ਲੈ ਕੇ ਵੀ ਕਿ ਲੋਕ ਜਿਹੜੇ ਨੇ ਵੱਧ ਤੋਂ ਵੱਧ ਉੱਥੇ ਆ ਕੇ ਪਹੁੰਚਣ ਔਰ ਇੱਕ ਰੈਵਨਿਊ ਦਾ ਸਾਧਨ ਵੀ ਬਣ ਸਕਦਾ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਮੈਂ ਬੁੱਕ ਤਿਆਰ ਕਰ ਰਿਹਾ ਜੀ, ਜਿਹਦੇ ਵਿੱਚ ਬਟਾਲੇ ਨੂੰ ਇਤਿਹਾਸਿਕ ਜਿਹੜੀਆਂ ਬਟਾਲੇ ਦੇ ਵਿੱਚ ਕੀ ਮੇਨ ਮੇਨ ਜਿਹੜੀਆਂ ਇਤਿਹਾਸਕ ਚੀਜ਼ਾਂ ਨੇ ਸਾਡੇ ਕੋਲ, ਜਿਹੜੀਆਂ ਲੋਕਾਂ ਨੂੰ ਆਪਾਂ ਇੱਕ ਦ੍ਰਿਸ਼ ਦਾ ਖਿੱਚ ਦਾ ਕੇਂਦਰ, ਕਿਉਂਕਿ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਕੋਰੀਡੋਰ ਸਾਡੇ ਤੋਂ ਮੇਰੇ ਹਿਸਾਬ ਨਾਲ 28 ਕਿਲੋਮੀਟਰ ਦੂਰ ਹੈ। ਮੇਰੀ ਥਿੰਕਿੰਗ ਇਹ ਹੈ ਵੀ ਜਿਹੜਾ ਬੰਦਾ ਦਿੱਲੀ ਤੋਂ ਚੱਲ ਕੇ ਕਰਤਾਰਪੁਰ ਕੋਰੀਡੋਰ ਮੱਥਾ ਟੇਕਣ ਆ ਰਿਹਾ, ਉਹਦੇ ਮਾਈਂਡ ਦੇ ਵਿੱਚ ਇਹ ਹੋਵੇ ਵੀ ਯਾਰ ਬਟਾਲੇ ਸ਼ਹਿਰ ਦੇ ਵਿੱਚ ਆਹ ਚੀਜ਼ਾਂ ਵੇਖਣ ਵਾਲੀਆਂ ਨੇ। ਠੀਕ ਹੈ, ਉਹ ਬੁੱਕਸ ਆਲਰੇਡੀ ਬਿਲਕੁਲ ਤਿਆਰ ਆ, ਉਹ ਅਨਾਉਂਸ ਕਰਾਉਣੀ ਆ ਆਪਾਂ ਬਸ, ਜਦੋਂ ਵੀ ਆ ਥੋੜਾ ਸਮਾਂ ਲੱਗਦਾ ਉਹ ਆਪਾਂ ਉਦੋਂ ਅਨਾਉਂਸਮੈਂਟ ਰੱਖਾਂਗੇ। ਔਰ ਮੇਰੀ ਕੋਸ਼ਿਸ਼ ਹੈ ਕਿ ਮੈਂ ਆਪਣੇ ਸ਼ਹਿਰ ਦੇ ਇਤਿਹਾਸਿਕ ਜਿਹੜੇ ਨੇ ਮੇਨ ਮੇਨ ਐਡਵਰਟਾਈਜ਼ਮੈਂਟ ਵਾਸਤੇ, ਜਿਸ ਤਰ੍ਹਾਂ ਇਹਨਾਂ ਟੂਰਿਸਟ ਜਿੱਥੇ ਆਉਂਦੇ ਨੇ ਉਹਨਾਂ ਨੂੰ ਵੀ ਮੈਂ ਉੱਥੇ ਐਡਵਰਟਾਈਜ਼ਮੈਂਟ ਕਰਾਂ, ਤਾਂ ਜੋ ਕਿ ਮੇਰੇ ਹਲਕੇ ਦੇ ਵਿੱਚ ਉਹ ਆਉਣ, ਆ ਕੇ ਵੀ ਉਹ ਵੀ ਆ ਕੇ ਘੁੰਮ ਫਿਰ ਕੇ ਜਾਣ, ਕਿਉਂਕਿ ਡਿਵੈਲਪਮੈਂਟ ਰੁਜ਼ਗਾਰ ਉਦੋਂ ਵੱਧਦਾ ਜਦੋਂ ਕੋਈ ਬਾਹਰੋਂ ਕੋਈ ਹੁੰਦਾ। ਪਰ ਮੇਰੇ ਵਾਸਤੇ ਮੈਂ ਕਹਿ ਸਕਦਾ ਮੇਰੇ ਲਈ ਦੁੱਖ ਦੀ ਗੱਲ ਇਹ ਹੈ ਵੀ ਮੇਰੇ ਤੋਂ ਪਹਿਲਾਂ ਜੇ ਕੁਝ ਹੋਇਆ ਹੁੰਦਾ ਤੇ ਮੈਨੂੰ ਬਾਹਰੋਂ ਬੁਲਾਉਣ ਦੇ ਵਿੱਚ ਛੇਤੀ ਨਾਲ ਮੈਂ ਕਹਿ ਸਕਦਾ ਵੀ ਜਲਦੀ ਆਓ, ਆ ਕੇ ਮੇਰਾ ਬਟਾਲਾ ਸ਼ਹਿਰ ਵੇਖੋ। ਹੁਣ ਮੈਂ ਆਸਤੇ ਆਸਤੇ ਪੈੜਾਂ ਸਿੱਧੀਆਂ ਕਰ ਰਿਹਾ ਜੀ, ਔਰ ਮੈਨੂੰ ਲੱਗਦਾ ਵੀ ਸਮਾਂ ਲੱਗੂਗਾ, ਪਰ ਐਸਾ ਇੱਕ ਵਾਰੀ ਇਤਿਹਾਸ ਸਿਰਜ ਕੇ ਜਾਵਾਂਗੇ ਵੀ ਲੋਕ ਵੀ ਵਾਕਿਆ ਯਾਦ ਕਰਨਗੇ ਵੀ ਵਾਕਿਆ ਜੇ ਕੋਈ ਆਇਆ। ਅੱਜ ਹੁਣ ਉੱਥੇ ਇੱਕ ਚੌਂਕ ਤਿਆਰ ਹੋਇਆ ਜੀ ਸਾਡਾ, ਸ਼ਹੀਦਾਂ ਦੀ ਪਾਰਕ ਹੈ, ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ ਜੀ, ਰਾਜਗੁਰੂ ਜੀ, ਤਿਰੰਗਾ ਝੰਡਾ ਲਹਿਰਾ ਰਿਹਾ। ਮੈਨੂੰ ਪਤਾ ਮੈਂ ਰਵਾਂ ਨਾ ਰਵਾਂ, ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਮੈਂ ਕਹਿ ਸਕਦਾ ਵੀ ਉੱਥੇ ਉਹ ਝੰਡਾ ਤੇ ਉਹ ਸ਼ਹੀਦਾਂ ਦਾ ਆਦਮਕਦ ਬੁੱਤ ਜਿਹੜੇ ਬਣੇ ਨੇ, ਉਹ ਹਮੇਸ਼ਾ ਸਾਡਾ ਝੰਡਾ ਝੂਲਦਾ ਨਜ਼ਰ ਆਊਗਾ। ਫਿਰ ਮੈਂ ਇੱਕ ਅਗਰਸੈਨ ਚੌਂਕ ਜਿਹੜਾ ਉਹ ਤਿਆਰ ਕਰਕੇ ਆਪਾਂ ਦਿੱਤਾ ਸਾਰਾ ਜੀ, ਉਹ ਕਰ ਰਹੀ ਸਾਰੀ ਅਗਰਸੈਨ ਪਰਿਵਾਰ ਵੀ। ਮੈਨੂੰ ਇੰਨਾ ਪਤਾ ਵੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਉਹ ਚੌਂਕ ਜਿਹੜਾ ਨਾ ਉਹ ਉੱਥੇ ਦਾ ਉੱਥੇ ਚੌਂਕ ਜਿਹੜਾ ਡਿਵੈਲਪ ਹੋਊਗਾ। ਇਹੋ ਚੀਜ਼ਾਂ ਨੇ ਜਿਹੜੀਆਂ ਹੋਈਆਂ ਨਹੀਂ, ਪਰ ਹੁਣ ਆਸਤੇ ਆਸਤੇ ਹੁਣ ਸੁੱਖਾ ਸਿੰਘ ਮਤਾਬ ਸਿੰਘ ਚੌਂਕ ਹੈ ਸਾਡਾ, ਉਹਦੀ ਨਵੇਕਲੀਕਰਨ ਦੇ ਵਿੱਚ ਉਹਦੀ ਸੁੰਦਰੀਕਰਨ ਕਰ ਰਹੇ ਹਾਂ। ਔਰ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਇਹ ਆਉਣ ਵਾਲੇ ਸਮੇਂ ਨੂੰ ਉਹ ਵੀ ਇੱਕ ਸਾਡੇ ਸ਼ਹਿਰ ਦੇ ਵਾਸਤੇ ਵੱਖਰਾ ਇੱਕ ਦ੍ਰਿਸ਼ ਦਾ ਕੇਂਦਰ ਬਣੇ।
ਬਟਾਲਾ ਟੂਰਿਸਟ ਪੁਆਇੰਟ ਬਣੇਗਾ ਜਲਦੀ?
ਬਿਲਕੁਲ ਜੀ, ਕੋਸ਼ਿਸ਼ ਮੈਂ ਕਰ ਰਿਹਾ ਜੀ, ਰਾਤ ਦਿਨ ਇੱਕ ਕਰ ਰਿਹਾ। ਮੈਨੂੰ ਇਹ ਹੈ ਵੀ ਜੇ ਕੋਈ ਬਾਹਰੋਂ ਮੇਰੇ ਸ਼ਹਿਰ ਦੇ ਵਿੱਚ ਆਊਗਾ, ਕਿਉਂਕਿ ਅੱਗੇ ਬਟਾਲਾ ਇੰਡਸਟਰੀ ਦੇ ਨਾਂ ਤੇ ਮੰਨਿਆ ਜਾਂਦਾ ਸੀ, ਹੁਣ ਇੰਡਸਟਰੀ ਨੂੰ ਵੀ ਲਿਆਉਣ ਤੇ ਉਹਦੇ ਵੀ ਪੈਰਾਂ ਤੇ ਖੜੇ ਕਰਨ ਵਾਸਤੇ ਮੇਰਾ ਰਾਤ ਦਿਨ ਉਪਰਾਲਾ ਲੱਗਾ ਹੋਇਆ ਪਿਆ ਵਾ। ਉਸ ਤੋਂ ਬਾਅਦ ਹੁਣ ਇੰਡਸਟਰੀ ਦਾ ਕੰਮ ਸਾਡੇ ਉੱਥੇ ਡਾਊਨ ਗਿਆ। ਹੁਣ ਮੇਰੀ ਕੋਸ਼ਿਸ਼ ਹੈ ਟੂਰਿਸਟ ਵੱਲੋਂ ਆਪਾਂ ਪ੍ਰਮੋਟ ਕਰੀਏ, ਫਿਰ ਇੰਡਸਟਰੀ ਵੀ ਜਿਹੜੀ ਜਿੱਥੇ ਜਿੱਥੇ ਮੇਨ ਮੇਨ ਕਮੀਆਂ ਨੇ ਉਹਨਾਂ ਨੂੰ ਹੱਲ ਕਰਕੇ ਉਹਨਾਂ ਨੂੰ ਵੀ ਆਪ ਲੈ ਕੇ ਚੱਲੀਏ।
ਸ਼ੈਰੀ ਜੀ, ਇੱਕ ਰਿਊਮਰ ਮੰਤਰੀ ਦੇ ਮੰਤਰੀ ਮੰਡਲ ਰੀਸ਼ਫਲ ਹੋਣ ਤੋਂ ਪਹਿਲਾਂ ਸੀ ਕਿ Sherry kalsi ਜਿਹੜੇ ਨੇ ਉਹ ਵੀ ਮੰਤਰੀ ਬਣ ਸਕਦੇ ਨੇ। ਸੋ ਇਹ ਕਲੈਰਿਟੀ ਦਿਓ ਵੀ ਤੁਹਾਡਾ ਨਾਮ ਜਿਹੜਾ ਉਹ ਪਹਿਲ ਤੇ ਅਸੀਂ ਸੁਣ ਰਹੇ ਸੀ, ਰਿਊਮਰ ਬਹੁਤ ਸੀਗੇ।
ਇਹ ਦੇਖੋ, ਮੈਂ ਇੱਕ ਬੇਨਤੀ ਕਰਦਾ ਵੀ ਮੇਰੇ ਇੱਕ ਪੈਸੇ ਵੀ ਮਾਈਂਡ ਦੇ ਵਿੱਚ ਨਹੀਂ ਆ ਮੈਂ ਮੰਤਰੀ, ਕਿਉਂਕਿ ਜਿੰਨੇ ਵੀ ਮੰਤਰੀ ਸਾਹਿਬਾਨ ਨੇ ਸਾਰੇ ਮੇਰੇ ਵੱਡੇ ਭਰਾ ਨੇ, ਪਰਿਵਾਰ ਨੇ, ਠੀਕ ਆ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਮੈਂ ਆਪਣੇ ਹਲਕੇ 'ਚ ਜ਼ਿਆਦਾ ਟਾਈਮ ਦੇ ਰਿਹਾ, ਜਿਹੜੇ ਘਰ ਜਾਂਦਾ ਮੇਰਾ ਕੰਮ ਹੋ ਜਾਂਦਾ, ਮੈਨੂੰ ਹੋਰ ਕੀ ਚਾਹੀਦਾ ਜੀ। ਮੇਰੇ ਲਈ ਜਿੰਨੇ ਵੀ ਨਹੀਂ ਨਹੀਂ ਨਹੀਂ, ਦੇਖੋ ਮੇਰੇ ਵੱਡੇ ਭਰਾ ਨੇ ਸਾਰੇ, ਮੈਨੂੰ ਜਿਹੜੇ ਪਹਿਲੇ ਵੀ
ਘੁੰਮਣਾ ਤਾਂ ਨਹੀਂ ਪੈਂਦਾ ਫਾਈਲਾਂ ਲੈ ਕੇ, ਕਿਉਂਕਿ ਵਿਧਾਨ ਸਭਾ 'ਚ ਕਈ ਵਿਧਾਇਕ ਦੇਖੇ ਜਿਹੜੇ ਕਹਿ ਰਹੇ ਸੀ ਵੀ ਸਾਨੂੰ ਟਾਈਮ ਨਹੀਂ ਮਿਲ ਰਿਹਾ।
ਨਹੀਂ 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 ਨਹੀਂ, ਦੇਖੋ ਐਸੀ ਕੋਈ ਗੱਲ ਨਹੀਂ। ਜੇ ਮੈਂ ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਗੱਲ ਕਰਾਂ, ਮੇਰਾ ਵੱਡਾ ਭਰਾ ਹੈ ਜੀ, ਜਦੋਂ ਮੈਂ ਜਾਂਦਾ ਮੇਰੇ ਕੰਮ ਹੁੰਦੇ ਆ ਜੀ। ਜੇ ਮੈਂ ਗੱਲ ਕਰਾਂ ਜੀ ਸਾਡੇ ਜਿਹੜੇ ਪਹਿਲੇ ਵੀ ਮੰਤਰੀ ਸਾਹਿਬਾਨ ਸੀ, ਚਾਹੇ ਬਲਕਾਰ ਜੀ ਹੀ, ਚਾਹੇ ਚੇਤਨ ਸਿੰਘ ਜੋੜਾ ਮਾਜਰਾ ਜੀ ਸੀ, ਚਾਹੇ ਮੈਡਮ ਗਗਨ ਅਨਮੋਲ ਹੀ, ਸੋ ਸਾਰੇ ਇੱਕ ਟੀਮ ਹੈ ਸਾਡੀ, ਠੀਕ ਹੈ। ਇਹਨਾਂ ਵਿੱਚ ਕੋਈ ਊਚ ਨੀਚ ਨਹੀਂ ਹੈਗੀ। ਇਹ ਜੇ ਕੋਈ ਮੰਤਰੀ ਬਣ ਗਏ ਤੇ ਉਹਦੇ ਵਿੱਚ ਇਹ ਨਹੀਂ ਹੁੰਦਾ ਇਹਨਾਂ ਨੂੰ ਵੀ ਆਪਾਂ ਮੰਤਰੀ ਹਾਂ ਜੀ ਅੱਜ ਦੇ ਸਮੇਂ ਨਾ, ਉਹ ਸਗੋਂ ਜ਼ਿਆਦਾ ਪਰਿਵਾਰ ਦਾ ਪਿਆਰ ਵੱਧਦਾ ਵਾ। ਹੁਣ ਉਹ ਜਿਹੜੀ ਸਾਡੇ ਜਿਹੜੇ ਮੰਤਰੀ ਸਾਹਿਬਾਨ ਹੁਣ ਜਿਨ੍ਹਾਂ ਨੂੰ ਆਪਾਂ ਰੀਸ਼ਫਲ ਕੀਤਾ ਵਾ, ਉਹ ਇਹ ਨਹੀਂ, ਉਹ ਇੱਕ ਟੀਮ ਹੈ, ਆਈ ਚਲਾਈ ਹੈ, ਕੱਲ ਨੂੰ ਹਰ ਇੱਕ ਦੀ ਵਾਰੀ ਆਉਂਦੀ ਹੈ। ਜਾਂ ਨਹੀਂ ਨਹੀਂ, ਦੇਖੋ ਮੈਂ ਇੱਕ ਬੇਨਤੀ ਕਰਦਾ, ਮੈਂ ਸੱਚਾਈ ਗੱਲ ਆ ਵੀ ਮੈਂ ਇਸ ਕੰਮ ਦੇ ਵਿੱਚ ਇੱਕ ਪੈਸੇ ਵੀ ਦੌੜ ਚ ਨਹੀਂ।
ਤੁਹਾਡੀ ਵੀ ਆਈ ਹੋਊਗੀ।
ਮੈਂ ਨਿਮਾਣਾ ਆਮ ਘਰ ਚੋਂ ਉੱਠਿਆ, ਮੈਂ ਤੇ ਕਦੀ MLA ਬਣਦਾ ਨਹੀਂ ਸੀ ਸੋਚਿਆ। ਲੋਕਾਂ ਨੇ ਪਿਆਰ ਮਾਣ ਸਤਿਕਾਰ ਦਿੱਤਾ, ਅਰਵਿੰਦ ਕੇਜਰੀਵਾਲ ਜੀ ਨੇ ਟਿਕਟ ਦੇ ਕੇ ਨਵਾਜਿਆ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਆ ਕੇ ਰੋਡ ਸ਼ੋਅ ਕੀਤੇ, ਰੈਲੀਆਂ ਕੀਤੀਆਂ। ਆਪਾਂ ਤੇ ਕਦੀ ਇਹ ਵੀ ਨਹੀਂ ਸੋਚਿਆ, ਪਰ ਅੱਜ ਪਹੁੰਚ ਗਏ ਆ ਇੱਥੋਂ ਤੱਕ, ਠੀਕ ਹੈ। ਮੈਂ ਧੰਨਵਾਦ ਕਰਦਾ ਆਪਣੀ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਇੱਕ ਆਮ ਨਿਮਾਣੇ ਨੂੰ ਇੱਥੋਂ ਤੱਕ ਪਹੁੰਚਾਤਾ। ਮੇਰੇ ਵਾਸਤੇ ਸਭ ਤੋਂ ਵੱਡੀ ਫਖਰ ਵਾਲੀ ਇਹੋ ਗੱਲ ਆ ਵੀ ਜਿੱਥੇ ਵੀ ਮੈਂ ਹੈਗਾ ਮੈਂ ਬਿਲਕੁਲ ਖੁਸ਼ ਹਾਂ, ਬਿਲਕੁਲ ਠੀਕ ਹਾਂ। ਰਾਤ ਦਿਨ ਆਪਣੀ ਪਾਰਟੀ ਦੀ, ਆਪਣੇ ਸ਼ਹਿਰ ਦੇ ਹਲਕਾ ਵਾਸੀਆਂ ਦੀ ਮਿਹਨਤ ਕਰਦਾ।
ਜੀ, ਬਹੁਤ ਸ਼ੁਕਰੀਆ।
Thank you, thank you.
ਸੋ ਇਹ ਦੇਖਣਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਬਟਾਲਾ ਕਿਸ ਤਰੀਕੇ ਦੇ ਨਾਲ ਇੱਕ ਟੂਰਿਸਟ ਪੁਆਇੰਟ ਦੇ ਤੌਰ ਤੇ ਉੱਭਰਦਾ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab, Haryana, Himachal, Chandigarh.